ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਮੱਝਾਂ ਵਿਖਾਉਣੀਆਂ, ਬਾਕੀ ਉਹ ਵੀ ਤਿੰਨ ਮੱਝਾਂ ਵਿਕੀਆਂ ਵਾ ਤੇ ਆ ਗਾਂ ਵੀ ਵਿਕੀ ਆ। ਵਿਕਣ ਵਾਲੇ ਸਿਰਫ ਹੁਣ ਤਿੰਨ ਹੀ ਪਸ਼ੂ ਆ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ। ਤੇ ਅੱਜ ਵੀ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ, ਤੇ ਬਾਕੀ ਮਾਣ ਤਾਨ ਵੀ ਵਿੱਚੋਂ ਖੁੱਲ੍ਹੇ ਹੋ ਜਾਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਅੱਜ ਵੀਰ ਜੀ ਹੁਣੀ ਆਪ ਇੱਥੇ ਨਹੀਂ ਆ, ਮੰਡੀ ਗਏ ਝੋਨਾ ਲੈ ਕੇ, ਤੇ ਇਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੱਸਣੀ ਆ। ਤੇ ਬਾਕੀ ਕੋਈ ਸਾਡੇ ਕੋਲ ਕੋਈ ਗੱਲ ਦੱਸਣ ਵਾਲੀ ਕੋਈ ਰਹਿ ਗਈ ਹੋਵੇ ਤੇ ਉਹ ਤੁਸੀਂ ਵੀਰ ਜੀ ਹੁਣਾਂ ਨਾਲ ਸਿੱਧਾ ਸੰਪਰਕ ਕਰਕੇ ਪੁੱਛ ਸਕਦੇ ਜੀ। ਤੇ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਸੂਈ ਨੂੰ ਜਿਹਨੂੰ 5 ਕੁ ਦਿਨ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੋ ਗਿਆ ਵਾ, ਤੇ 9 ਲੀਟਰ ਮੌਕੇ ਤੇ ਜਿਹੜਾ ਦੁੱਧ ਜਿਹੜਾ ਤਿਆਰ ਦੱਸ ਰਹੇ ਇਹਦੇ ਕੋਲ। ਮਗਰ ਇਹਦੇ ਕੱਟੀ ਆ। ਤੇ 12 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕਰੀ ਜਾਊਗੀ। ਆਹ ਦੇਖ ਸਕਦੇ, ਬਾਕੀ ਨਿੱਗਰ ਹਵਾਨੇ ਦੀ ਆ, ਫਿਕਸ ਜੇ ਹਵਾਨੇ ਦੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ। ਤੇ ਦੁੱਧ ਮੌਕੇ ਤੇ ਜਿਹੜਾ ਵਾ ਹੁਣ 9 ਲੀਟਰ ਤਿਆਰ ਦੱਸਦੇ ਆ, ਤੇ 11-12 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਰੀ ਜਾਊਗੀ। ਤੇ ਮੁੱਲ ਇਹਦਾ ਕਹਿੰਦੇ ਕਿ ਭਾਵੇਂ 80 ਕਰ ਲਈਏ, ਭਾਵੇਂ 75 ਕਰ ਲਈਏ, 73,000 ਚੋਂ ਕਹਿੰਦੇ ਵੀ ਮਾਣ ਤਾਨ ਇਹਦਾ ਕਰਾਂਗੇ। ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, 73,000 ਚੋਂ ਮਾਣ ਤਾਨ ਇਹਦਾ ਹੋ ਜਾਊਗਾ ਜਿਹੜਾ ਕੋਈ ਵੀਰ ਫੋਨ ਲਾਊਗਾ। ਤੇ ਹੁਣ ਆ ਜਿਹੜੀ ਮੱਝ ਦੂਸਰੇ ਨੰਬਰ ਤੇ ਆ, ਇਹਦੇ ਮਗਰ ਕੱਟਾ ਆ। ਤੇ ਦੁੱਧ ਮੌਕੇ ਤੇ ਇਹਦੇ ਕੋਲ ਜਿਹੜਾ ਕਹਿੰਦੇ ਵੀ 10 ਲੀਟਰ ਤਿਆਰ ਆ, ਤੇ 12 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਕਰੀ ਜਾਊਗੀ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ। ਚਲੋ ਤੋਰ ਦੋ। ਹੁਣ ਮੌਕੇ ਤੇ ਕਹਿੰਦੇ ਵੀ 10 ਲੀਟਰ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ। ਤੇ ਉਸ ਤਰ੍ਹਾਂ ਇਹ ਆ ਵੀ ਚਲੋ ਭਾਰੇ ਪੱਲੇ ਦੀ ਆ ਮੱਝ। ਥੱਲਿਓਂ ਵੀ ਚੰਗੀ ਬਣੀ ਆ।
ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ। ਬਾਕੀ ਹਵਾਨਾ ਆਪਾਂ ਦੇਖ ਸਕਦੇ ਹਾਂ, ਅੱਗੇ ਤੋਂ ਲੈ ਕੇ ਤੇ ਪਛਾਣ ਤੱਕ ਹਵਾਨਾ ਜਿਹੜਾ ਚੰਗਾ ਵਾ। ਤੇ ਬਾਕੀ ਕੱਟਾ ਵੀ ਇਹਦੇ ਮਗਰ ਚੰਗਾ ਪਲਿਆ ਵਾ। ਤੇ ਇਹਦਾ ਵੀ ਮੁੱਲ ਕਹਿੰਦੇ ਵੀ ਭਾਵੇਂ 85 ਕਰ ਲਈਏ, ਭਾਵੇਂ 80 ਕਰ ਲਈਏ, 80,000 ਚ ਕਹਿੰਦੇ ਵੀ 2000 ਛੱਡ ਦਾਂਗੇ, 78,000 ਦੀ ਜਿਹੜੀ ਕਹਿੰਦੇ ਵੀ ਇਹ ਦੇ ਦਿਆਂਗੇ। ਬਾਕੀ ਮਾਣ ਤਾਨ ਮੌਕੇ ਤੇ ਖੁੱਲੇ ਹੋਣਗੇ, ਕੋਈ ਵੀਰ ਫੋਨ ਲਾਵੇ ਜ਼ਰੂਰ ਇੱਕ ਵਾਰੀ। ਆਹ ਬੱਚੇ, ਇੱਕ ਦਾ ਬੱਚਾ ਆਇਆ ਤੇ ਇੱਕ ਦਾ ਬੱਚਾ ਜਿਹੜਾ ਉੱਧਰ ਬੱਝਾ ਆ, ਕੱਟਾ ਉੱਧਰ ਬੱਝਾ ਆ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਹੈ। ਬਾਕੀ ਪਹਿਲਾ ਸੂਆ ਝੋਟੀ ਇਹ ਸੂਈ ਆ। ਤੇ ਆਹ ਬੱਚਾ ਇਹਦਾ ਜਿਹੜਾ ਢਿੱਲਾ ਹੀ ਆ, ਅਜੇ ਇਸ ਤਰ੍ਹਾਂ ਸਾਹ ਚੱਲਦੇ ਆ, ਅਜੇ ਉੱਠਦਾ ਵਾ ਉਸ ਤਰ੍ਹਾਂ ਤੇ, ਪਰ ਹੈਗਾ ਕੰਮ ਢਿੱਲਾ ਹੀ ਆ। ਤੇ ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ 9 ਕੁ ਲੀਟਰ ਦੇ ਲਾਗੇ ਬੰਨੇ ਹੈਗਾ ਮੌਕੇ ਤੇ। ਥੱਲਿਓਂ ਚੰਗੀ ਬਣੀ ਆ। ਤੇ ਬਾਕੀ ਕਹਿੰਦੇ ਵੀ ਬਾਈ ਚਾਂਸ ਬੱਚਾ ਜੇ ਉੱਪਰ ਥੱਲੇ ਹੋ ਜੇ ਤੇ ਭੂਸ਼ੀ ਜਿਹੜੀ ਕਹਿੰਦੇ ਵੀ ਬਣਾ ਦਿਆਂਗੇ। ਬਾਕੀ ਵੈਸੇ ਹੁਣ ਮੁਸ਼ਕਲ ਹੀ ਆ ਜਿਹੜਾ ਵਾ, ਬੱਚਾ ਢਿੱਲਾ ਹੀ ਆ ਜਿਹੜਾ ਇਹਦਾ। ਇਹ ਆ ਵੀ ਹੈ ਸੱਜਰ ਸੂਈ ਆ। ਬਾਕੀ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ। ਤੇ ਮੁੱਲ ਫਿਰ ਇਹਦਾ ਹੁਣ ਹਿਸਾਬ ਨਾਲ ਹੀ ਜਿਹੜਾ ਕਹਿੰਦੇ ਵੀ ਕਰ ਦੇਣਾ। ਇੱਕ ਵਾਰੀ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ, ਆ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ। ਇਹਦਾ ਵੀ ਮੁੱਲ ਕਹਿੰਦੇ ਭਾਵੇਂ 80 ਕਰੀਏ ਤੇ ਭਾਵੇਂ 75 ਕਰੀਏ, 70,000 ਚ ਮਾਣ ਤਾਨ ਇਹਦਾ ਕਹਿੰਦੇ ਵੀ ਕਰ ਦਾਂਗੇ। ਤੇ 9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਵੀ ਚਵਾਈ ਜਾਣਾ ਹੈ। ਤੇ ਬਾਕੀ ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਆ। ਤੇ ਬਾਕੀ ਨੰਬਰ ਭਾਜੀ ਹੁਣਾਂ ਦਾ ਆਉਣ ਡਿਆ ਵਾ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਤੇ ਸਾਰੀ ਬਾਕੀ ਡਿਟੇਲ ਜਿਹੜੀ ਪੁੱਛ ਸਕਦੇ ਜੇ। ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਪਿੰਡ ਚੱਠਾ ਹੈ, ਤਹਿਸੀਲ ਅਜਨਾਲਾ ਹੈ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ। ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।